ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਕਹੋ ਨਾਨਕ ਹਰ ਭਜਮਨ ਜੈ ਵਿਦਜਲ ਕੋ ਮੀਨ ਬਿਖ ਅੰਸੋਂ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰਮਨ ਪਰੇ ਨ ਜਮ ਕੀ ਪਾਸ ਤਰਨਾ ਪੋ ਇਉ ਹੀ ਗਇਓ ਲਿਓ ਜੋ ਰਤਨ ਜੀਤ ਕਹੋ ਨਾਨਕ ਪਜ ਹਰਮਨ ਆਦ ਜਾਤ ਹੈ ਬੀਤ ਬਿਰਦ ਪਿਓ ਸੂਜੇ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉ ਨ ਭਜੇ ਭਗਵਾਨ ਤਨਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਪਤ ਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਤ ਕਹ ਨਾਨਕ ਤਹ ਜਾਨੀਐ ਸਦਾ ਬਸਤ ਤੁਮ ਸਾਥ ਤਨ ਤਨ ਜਹ ਤੋ ਕੋ ਦਿਓ ਤਾਂ ਸੋ ਨਿਹੋ ਨਕੀਨ ਕਹੋ ਨਾਨਕ ਨਰਬਾਬ ਦੇ ਅਬ ਕਿਉ ਢੋਰਤ ਦੀਨ ਤਨ ਤਨ ਸੰਪੇ ਸੁਖ ਦਿਓ ਅਰਜਨੀ ਕੇ ਤਾਮ ਕਹੋ ਨਾਨਕ ਸੁਨ ਏ ਮਨ ਆ ਸਿਮਰਤ ਕਹੇ ਨਾਮ ਸਭ ਸੁਖ ਦਾਤਾ RAM ਹੈ ਦੂਸਰ ਨਾ ਹਿਨ ਕੋਏ ਕਹੋ ਨਾਨਕ ਸੁਨ ਏ ਮਨ ਆ ਤਹਿ ਸਿਮਰਤ ਗਤ ਹੋਏ ਜਹ ਸਿਮਰਤ ਗਤ ਪਾਈਐ ਤਹਿ ਪਜ ਰੇ ਦੇਵੀ ਤ ਕਹ ਨਾਨਕ ਸੁਨ ਰੇ ਮਨਾ ਆਦ ਕਟਤ ਹੈ ਨੀਤ ਪੰਜ ਤਤ ਕੋ ਤਨ ਰਚਿਓ ਜਨੋ ਚਤਰ ਸੁਜਾਨ ਜਹਤੇ ਉਪਜਿਓ ਨਾਨਕਾ ਲੀਨ ਤਹ ਮਹਿਮਾਨ ਘਟ ਘਟ ਮੇ ਹਰਿ ਜੂ ਬਸੇ ਸੰਤਨ ਕਹੇ ਉਪਕਾਰ ਕਹੋ ਨਾਨਕ ਤਹ ਭਜ ਮਨ ਕਹ ਨਦੀ ਉਤਰਹਿ ਪਾਰ ਸੁਖ ਦੁਖ ਜੈ ਪਰ ਸੇ ਨਹੀਂ ਲੋਭ ਮੋਹ ਅਭਮਾਨ ਕਹ ਨਾਨਕ ਸੁਨ ਮੇਰਾ ਸੋ ਮੂਰਤ ਭਗਵਾਨ ਉਸਤਤ ਨਿੰਦਿਆ ਨਾਹੀ ਜਹੇ ਕੰਚਨ ਲੋ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਹੇ ਤੈ ਜਾਨ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹਿ ਤੈ ਜਾਨ ਪੈ ਕਾਹੂ ਕੋ ਦੇਤ ਨਹਿ ਨਹਿ ਪੈ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ ਜਾਨੀ ਤਾਹਿ ਵਿਖਾਨ ਜਹਿ ਵਿਖਿਆ ਸਗਲੀ ਤਜੀ ਲਿਓ ਵੇਖ ਬੈਰਾਗ ਕਹੋ ਨਾਨਕ ਸੁਨ ਰੇ ਮਨਾ ਤਹ ਨਰ ਮਾਥੇ ਪਾਗ ਜਹਿ ਮਾਇਆ ਮਮਤਾ ਤਜਿ ਸਬ ਤੇ ਭਇਓ ਦਾਸ ਨਕ ਸੁਨ ਰੇ ਮਨਾ ਤਹਿ ਕਟ ਬ੍ਰਹਮ ਜਿਵਾਸ ਜਹ ਪ੍ਰਾਣੀ ਹੋ ਮੈਂ ਤਜੀ ਕਰਤਾ RAM ਪਛਾਨ ਕਹੋ ਨਾਨਕ ਵੋ ਮੁਕਤ ਨਰ ਏ ਮਨ ਸਾਚੀ ਮਾਨ ਬੇਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ نس ਦਿਨ ਜੋ ਨਾਨਕ ਭਜੈ ਸਫਲ ਹੋਏ ਤਿਨ ਕਾਮ ਜਹਿ ਬਾਣ ਗੋਬਿੰਦ ਭਜਿਓ ਕਰਨ ਸੁਨੋ ਹਰ ਨਾਮ ਕਹੋ ਨਾਨਕ ਸੁਨਰੇ ਮਨਾ ਪਰੈ ਨ ਚਮਕੇ ਧਾਮ ਜੋ ਪ੍ਰਾਨੀ ਮਮਤਾ ਤਜੇ ਲੋਭ ਮੋਹ ਅਹੰਕਾਰ ਕਹੋ ਨਾਨਕ ਆਪਣਾ ਤਰੈ ਔਰਨ ਲੇਤ ਉਧਾਰ ਜੋ ਸੁਪਨਾ ਅਰਪੇਖ ਨਾ ਐਸੇ ਜਗ ਕੋ ਜਾਣ ਇਨ ਮੈਂ ਕੁਛ ਸਾਚੋ ਨਹੀਂ ਨਾਨਕ ਬਿਨ ਭਗਵਾਨ نس ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ ਤਨ ਮੇ ਨਾਨਕ ਕੋ ਨਾਰਾਇਣ ਜੈ ਜੀਤ ਜੈਸੇ ਜਲ ਮੇ ਬੁਧ ਬਦਾ ਉਪਜ ਬਿਨ ਸਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ प्राणी कछु न चेती मद माया के अंत कहो नानक बिन हर भजन परत तहे जम पंद जो सुख को चाहे सदा शरण राम की लेहे ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨਕ ਦੇ ਹੈ ਮਾਇਆ ਕਾਰਨ ਤਾਵਹੀ ਮੂਰਖ ਲੋਕ ਅਜਾਨ ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸੇਰਾ ਜੋ ਪ੍ਰਾਨੀ ਇਸ ਦਿਨ ਭਜੇ ਰੂਪ ਰਾਮ ਤਹ ਜਾਨ ਹਰ ਜਨ ਹਰ ਅੰਦਰ ਨਹੀਂ ਨਾਨਕ ਸਾਚੀ ਮਾਨ ਮਨ ਮਾਇਆ ਮੈਂ ਫੰਦ ਰਹਿਓ ਬਿਸਰਿਓ ਗੋਬਿੰਦ ਨਾਮ ਕਹੋ ਨਾਨਕ ਬਿਨ ਹਰ ਭਜਨ ਜੀਵਨ ਕੋ ਨੈ ਕਾਮ ਪ੍ਰਾਨੀ ਰਾਮ ਨ ਚੇਤੇਈ ਮਦ ਮਾਇਆ ਕੇ ਅੰਦਰ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮਪੰਦ ਸੋ ਕਮੇ ਬਹੁ ਸੰਗੀ ਪਏ ਦੁੱਖ ਮੇ ਸੰਗ ਨ ਕੋਏ ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰ ਮਤ ਫਿਰਿਓ ਮਿਟਿਓ ਨ ਝਮਕੋ ਤਰਾਸ ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵਹਿ ਬਾਸ ਜਤਨ ਬਹੁਤ ਮੈਂ ਕਰ ਰਹੇ ਓ ਮਿਟਿਓ ਨਾਮ ਕੋ ਮਾਨ ਧਰਮਤ ਸੋ ਨਾਨਕ ਫਦਿਓ ਰੱਖ ਲਿਓ ਭਗਵਾਨ ਬਾਲ ਜਵਾਨੀ ਅਰ ਬਿਰ ਦਫਨ ਤਿੰਨ ਅਵਸਥਾ ਜਾਨ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਕਰਨੋ ਹੂਤ ਸੁਨਾ ਕੀਓ ਪਰਿਓ ਲੋਭ ਕੇ ਫੰਦ ਨਾਨਕ ਸਮ ਹੋ ਰੰ ਗਇਓ ਅਬ ਕਿਉਂ ਰੋਵਤ ਅੰਦ ਮਨ ਮਾਇਆ ਮੇਰਮ ਰਹਿਓ ਨਿਕਸਤ ਨਾਹੇ ਨਮੀਤ ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹੇ ਨਪੀਤ ਨਰ ਚਾਹਤ ਕੁਛ ਔਰ ਔਰ ਕੀ ਔਰੇ ਪਈ ਚਿਤਵਤ ਰਹੋ ਠਗ ਰਹਿ ਨਾਨਕ ਫਾਸੀ ਗਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕੀਓ ਨਕੋ ਏ ਕਹੋ ਨਾਨਕ ਸੁਨ ਰੇ ਮਨਾ ਹਰ ਪਾਵੇ ਸੋ ਹੋਏ ਜਗਤ ਪਖਾਰੀ ਫਿਰਤ ਹੈ ਸਭ ਕੋ ਦਾਤਾਰਾਮ ਕਹੋ ਨਾਨਕ ਮਨ ਸਿਮਰ ਹੈ ਪੂਰਨ ਹੋ ਵਹਿ ਕਾਮ ਝੂਠੇ ਮਾਨ ਕਹਾ ਕਰੇ ਜਗ ਸੁਪਨੇ ਜੋ ਜਾਨ ਇਨ ਮੇ ਕੁਛ ਤੇਰੋ ਨਹੀਂ ਨਾਨਕ ਕਹਿਓ ਵਿਖਾਨ ਗਰਬ ਕਰਤ ਹੈ ਦੇਹ ਕੋ ਬਿਨ ਸੱਚ ਜਨਮ ਮੀਤ ਜਹ ਪ੍ਰਾਣੀ ਹਰ ਜਸ ਕਹਿਓ ਨਾਨਕ ਤਹ ਜਗ ਜੀਤ ਜਹ ਘਟਿ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਇਕ ਭਗਤ ਭਗਵਾਨ ਜੈ ਪ੍ਰਾਨੀ ਕੈ ਨਾਹੇ ਮਨ ਜੈਸੇ ਸੂਕਰ ਸਵਾਨ ਨਾਨਕ ਮਨੋ ਤਾਹੇ ਤਨ ਸੁਆਮੀ ਕੋ ਗਹਿ ਜੋ ਸਦਾ ਸਵਾਨ ਤਜਤ ਨਹੀਂ ਰਿਤ ਨਾਨਕ ਏ ਬਿਦ ਹਰ ਭਜਿਓ ਇਕ ਮਨ ਹੋਏ ਇਕ ਚਿਤ ਤਬਰਤ ਅਰਦਾਨ ਕਰ ਮਨ ਮੈਂ ਧਰੇ ਗੁਮਾਨ ਨਾਨਕ ਨਹਿਫਲ ਜਾਤ ਤਹ ਜੋ ਕੁੰਚਰ ਇਸ ਨਾਨਾ ਸਿਰ ਕੰਪਿਓ ਬਗ ਡਗਮਗੇ ਨੈਨ ਜੋਤ ਤੇਹੀਨ ਕਹੋ ਨਾਨਕ ਏ ਬਿਦ ਭਈ ਤਉ ਨ ਹਰ ਰਸਲੀਨਾ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ ਹੈ ਨਾਨਕ ਥਿਰ ਹਰ ਭਗਤ ਹੈ ਤਹਿ ਰਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਣ ਲਹਿਰੇ ਮੀਤ ਕਹੋ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਪੀਤ RAM ਗयो ਰਾਵਣ ਗयो ਜਾ ਕੋ ਬਹ ਪਰਵਾਰ ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਇ ਲੈ ਛਾੜ ਸਗਲ ਜੰਜਾਲ ਦੋਹਰਾ ਬਲ ਛੁੱਟ ਕਿਉ ਬੰਧਨ ਪਰੇ ਕਛੂ ਨਾ ਹੋਤ ਉਪਾਏ ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਹੋ ਸਹਾਈ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ ਨਾਨਕ ਸਭ ਕੁਛ ਤੁਮਰੇ ਹਾਥ ਮੈਂ ਤੁਮਹੀ ਹੋਤ ਸਹਾਰੇ ਸੰਗ ਸਖਾ ਸਭ ਤਜ ਗਏ ਕਉ ਨਿਭਿਓ ਸਾਥ ਕਹੋ ਨਾਨਕ ਇਹ ਬਿਪਤ ਮੈਂ ਇਕ ਇਕ ਰਗੁਨਾਥ ਨਾਮ ਰਹੇ ਓ ਸਾਧੂ ਰਹੇ ਓ ਰਹੇ ਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ RAM ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ ਜਹਿ ਸਿਮਰੇ ਸੰਕਟ ਮਿਟੈ ਦਰਸ ਤਿਹਾਰੋ ਹੋਏ ਰਾਮ ਨਾਮ ਔਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ ਜਹਿ ਸਿਮਰਤ ਸੰਕਟ ਮਿਟੈ ਰਸ ਤਿਹਾਰ ਹੋਏ